ਲੁੱਡਣ ਮਲਾਹ। ਬੇੜੀ ਠੇਲ੍ਹਦਾ ਲੁੱਡਣ ਮਲਾਹ ਏਥੋਂ, ਲਾਗ ਛਾਗ ਦੇ ਵਿੱਚ ਮਸ਼ਹੂਰ ਸੀ ਓ। ਚੱਪਾ ਚੱਪਾ ਦਰਿਆ ਦਾ ਜਾਣਦਾ ਸੀ, ਪਾਰ ਲਾ ਚੁੱਕਾ ਲੱਖਾਂ ਪੂਰ ਸੀ ਓ। ਹਿੱਕ ਉਸ ਦੀ ਪੁੜ ਖਰਾਸ ਵਰਗੀ, ਖਾ ਖਾ ਗਲਿਆੜਿਆਂ ਸੂਰ ਸੀ ਓ। ਚੱਪੂ ਵਾਹੁੰਦਿਆਂ ਜਿਸਮ ਫੌਲਾਦ ਹੋਇਆ, ਉੱਪਰ ਡੌਲਿਆਂ ਬੜਾ ਮਗਰੂਰ ਸੀ ਓ। ਰੰਨਾਂ ਦੋ ਉਧਾਲ ਕੇ ਰੱਖੀਆਂ ਸੀ, ਫਿਕਰਾਂ ਖਦਸ਼ਿਆਂ ਤੋਂ ਬੜਾ ਦੂਰ ਸੀ ਓ। ਬਿਨਾਂ ਪੈਸਿਓਂ ਬੇੜੀ ਤੇ ਚਾੜ੍ਹਦਾ ਨਾ, ਇਸ ਵਾਦੀਓਂ ਸਾਹਿਬ ਮਜਬੂਰ ਸੀ ਓ, ਇਸ ਵਾਦੀਓਂ ਸਾਹਿਬ ਮਜਬੂਰ ਸੀ ਓ।